ਆਓ ਉਧਰ ਅਗਲੀ ਵਾਰ ਫਿਰ ਪੈ ਗਿਆ ਤੇ ਸਾਹਮਣੇ ਮੁੰਡਾ, ਆਓ ਸਿੱਖ ਸਰਦਾਰ। ਆਓ ਮੁੰਡਾ ਕਹਿੰਦੇ ਪਾਉਣ ਦੇ ਲਈ ਜਿਹੜਾ ਤਿਆਰ ਬਰ ਤਿਆਰ ਹੈ। ਲੈ ਵੀ ਸਰਦਾਰਾ, ਪੰਜ ਓਵਰ ਤੇ ਬੱਤੀ ਰਨ ਜਿਹੜੇ ਬਣ ਗਏ ਮੇਰੇ ਵੀਰੋ, ਚਾਰ ਓਵਰ ਤੇ ਬੱਤੀ ਰਨ। ਦੀਏ ਅਸੀਂ ਡੋਲੂ ਚਾਹ ਦਾ ਪੀਣ ਵਾਲੇ ਤੇ ਤੂੰ ਮੂੰਹ ਤੇ ਵੀ ਨਾ ਧਰਦੀ ਏ।
ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਹਾਂ ਅਸੀਂ। ਤੇ ਐਕਚੁਅਲੀ ਅਸੀਂ ਜਦੋਂ ਦੇਖਦੇ ਹਾਂ ਤਾਂ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਸਾਡੀ ਕੋਸ਼ਿਸ਼ ਇਹੀ ਹੈ ਕਿ ਨਸ਼ਿਆਂ ਤੋਂ ਉਹਨੂੰ ਦੂਰ ਕਿਸ ਤਰ੍ਹਾਂ ਕੀਤਾ ਜਾਵੇ, ਕਿਉਂਕਿ ਹਾਲਾਤ ਅਸੀਂ ਦੇਖਦੇ ਹਾਂ ਤਾਂ ਬੜੇ ਭਿਆਨਕ ਆ। ਇਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਆ, ਉਸ ਪੀੜ੍ਹੀ ਨੂੰ ਅਸੀਂ ਇੱਕ ਅਗਾਂਹ ਵਧੂ ਸੋਚ ਤੇ ਇੱਕ ਮੋਟਿਵ ਦੇ ਨਾਲ ਕਿ ਨਸ਼ਿਆਂ ਤੋਂ ਕਿੱਦਾਂ ਦੂਰ ਰਹਿਣਾ, ਖੇਡਾਂ ਦੇ ਪ੍ਰਤੀ ਅਸੀਂ ਕਿੱਦਾਂ ਪ੍ਰੇਰਿਤ ਕਰੀਏ। ਇਸ ਕਰਕੇ ਸਾਡੀ ਟੀਮ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਵਸ ਦਿਵਸ ਨੂੰ ਸਮਰਪਿਤ ਜਿਹੜਾ ਪਹਿਲਾ ਕ੍ਰਿਕਟ ਟੂਰਨਾਮੈਂਟ ਅਸੀਂ ਕਰਵਾਇਆ। ਇਹ ਟੂਰਨਾਮੈਂਟ ਬਸਤੀ ਜੋਧੇਵਾਲ ਦੇ ਜਿਹੜਾ ਪੁਲਿਸ ਸਟੇਸ਼ਨ ਬਸਤੀ ਉਹਦੇ ਬਿਲਕੁਲ ਉਹਦੇ ਸਾਹਮਣੇ ਜਿਹੜਾ ਕਰਵਾਇਆ ਜਾ ਰਿਹਾ ਤੇ ਬਹੁਤ ਸਾਰੀਆਂ ਜਿਹੜੀਆਂ ਟੀਮਾਂ ਵੱਲੋਂ ਭ- ਭਾਰੀ ਉਤਸ਼ਾਹ, ਬਹੁਤ ਸਾਰੀਆਂ ਟੀਮਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਅਸੀਂ ਇੱਕ ਪ੍ਰੋਟੋਕੋਲ ਦੇ ਅੰਦਰ ਕਿ ਸੋਲਾਂ ਟੀਮਾਂ ਹੀ ਜਿਹੜੀਆਂ ਹੈਗੀਆਂ ਅਸੀਂ ਮਿਨੀਮਮ ਜਿਹੜਾ ਪਾਰਟੀਸਪੇਟ, ਕਿਉਂਕਿ ਕੋਡ ਆਫ ਕੰਡਕਟ ਦੇ ਅਕੋਰਡਿੰਗ ਵਨ ਡੇ ਦੀ ਹੀ ਸਾਨੂੰ ਪਰਮਿਸ਼ਨ ਮਿਲੇਗੀ ਕਿ ਫਾਈਨਲ ਮੈਚ ਅਸੀਂ ਇੱਕ ਦਿਨ ਦੇ ਵਿੱਚ ਹੀ ਜਿਹੜਾ ਹੈਗਾ ਸ਼ਾਮ ਤੱਕ ਅਸੀਂ ਇਹਨੂੰ ਫਾਈਨਲ ਕਰਨਾ। ਤੇ ਨੌਜਵਾਨਾਂ ਦੇ ਵੱਲੋਂ ਭਾਰੀ, ਬਹੁਤ ਹੀ ਜ਼ਿਆਦਾ ਭਾਰੀ ਉਤਸ਼ਾਹ ਤੇ ਕਾਫੀ ਜਿਹੜੀ ਹੈਗੀ ਹੈ ਨੌਜਵਾਨਾਂ ਦੇ ਵਿੱਚ ਜਿਹੜੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ।
ਸਰ, ਮੈਚ ਕਿੰਨੇ ਵਜੇ ਸ਼ੁਰੂ ਹੋਇਆ ਸੀ?
ਇਹ ਮੈਚ ਸਵੇਰੇ ਛੇ ਵਜੇ ਦੇ ਸ਼ੁਰੂ ਹੋਈ ਸਾਡੇ।
ਇੱਥੇ ਐਂਟਰੀ ਫੀਸ ਕੀ ਹੈ ਤੇ ਜਿੱਤਣ ਵਾਲੇ ਨੂੰ ਕੀ ਆ, ਰਨਰ ਅਪ ਨੂੰ ਕੀ ਹੈ?
ਐਂਟਰੀ ਜਿਹੜੀ ਐਂਟਰੀ ਫੀਸ ਆ ਉਹ ਗਿਆਰਾਂ ਸੌ ਰੁਪਏ ਐਂਟਰੀ ਫੀਸ ਆ। ਜਿਹੜੀ ਵਿਨਰ ਟੀਮ ਹੋਏਗੀ ਉਹਦਾ ਦਸ ਹਜ਼ਾਰ ਰੁਪਏ ਇਨਾਮ ਆ, ਪਲੱਸ ਟਰੋਫੀ ਆ ਜਿਹੜੀ, ਤੇ ਪੂਰੀ ਫਾਈਨਲ ਦੇ ਵਿੱਚ ਜਿੱਤੇਗੀ ਉਹਨੂੰ ਮੈਡਲ ਦਿੱਤੇ ਜਾਣਗੇ, ਪਲੱਸ ਜਿਹੜੀ ਸ਼ੀਲਡ ਦਿੱਤੀ ਜਾਏਗੀ, ਤੇ ਜਿਹੜੀ ਰਨਰ ਅਪ ਹੋਏਗੀ ਉਹਦਾ ਇੱਕੀ ਸੌ ਰੁਪਇਆ ਇਨਾਮ, ਪੂਰੀ ਟੀਮ ਨੂੰ ਮੈਡਲ ਹੋਣਗੇ ਤੇ ਟਰੋਫੀ ਹੋਏਗੀ, ਪਲੱਸ ਸ਼ੀਲਡਾਂ ਹੋਣਗੀਆਂ। ਠੀਕ ਹੈ ਜੀ, ਇਸ ਤਰੀਕੇ ਨਾਲ ਜਿਹੜਾ ਸਾਰਾ ਹੈਗਾ ਇਹ ਅਸੀਂ ਜਿਹੜੇ ਇਨਾਮ ਵਗੈਰਾ ਅ, ਜਿਹੜਾ ਨੌਜਵਾਨਾਂ ਦੀ ਜਿਹੜੇ ਪਲੇਅਰ ਨੇ ਉਹਨਾਂ ਦੇ ਉਤਸ਼ਾਹਿਤ ਕਰਨ ਲਈ ਅਸੀਂ ਕਰਵਾ ਰਹੇ ਹਾਂ।
ਸਰ, ਜਿਵੇਂ ਕਿ ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਨੌਜਵਾਨ ਵੀ ਨਸ਼ੇ ਵੱਲ ਜਾ ਰਹੀ ਹੈ, ਜਿਹੜੀ ਨਸ਼ੇ ਵੱਲ ਜਾ ਚੁੱਕੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਸਾਡੀ ਤਾਂ ਕੋਸ਼ਿਸ਼ ਇਹੀ ਹੈ, ਜਿੱਦਾਂ ਇਹੋ ਜਿਹੇ ਜਿੱਦਾਂ ਜਿਹੜੇ ਸਮਾਜਿਕ ਤੌਰ ਤੇ ਪ੍ਰੋਗਰਾਮ ਹੁੰਦੇ ਆ ਤੇ ਇਹ ਜਿਹੜੇ ਪ੍ਰੋਗਰਾਮ ਕ- ਖੇਡਾਂ ਨੂੰ ਲੈ ਲਓ ਜਾਂ ਹੋਰ ਜਿਹੜੇ ਬੁੱਕ ਕੰਪੀਟੀਸ਼ਨ ਹੋ ਗਏ ਆ, ਤੇ ਇਸ ਤਰ੍ਹਾਂ ਦੇ ਜਿਹੜੇ ਅ, ਸਮਾਗਮ ਹੈਗੇ ਇਹਨਾਂ ਅ, ਟੂਰਨਾਮੈਂਟਾਂ ਦੇ ਵਿੱਚ ਜ਼ਰੂਰ ਸਾਨੂੰ ਹਿੱਸਾ ਲੈਣਾ ਚਾਹੀਦਾ ਤਾਂ ਜੋ ਜਿਹੜਾ ਹੈਗਾ ਅਸੀਂ ਇਹਨਾਂ ਤੋਂ ਦੂਰ ਰਹੀਏ। ਤੇ ਨਾਲ ਦੀ ਨਾਲ ਸਾਡੀ ਆਰਗੇਨਾਈਜੇਸ਼ਨ ਵੱਲੋਂ doctor B R Ambedkar Youth Foundation registered Ludhiana ਵੱਲੋਂ ਇੱਕ ਅਠਾਈ ਅਪ੍ਰੈਲ ਨੂੰ ਫਿਰ ਨੌਜਵਾਨਾਂ ਦੇ ਲਈ ਇੱਕ ਅਠਾਈ ਅਪ੍ਰੈਲ ਨੂੰ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਕਰਵਾ ਅ, ਅਸੀਂ ਅੱਜ ਦਿਨ ਐਤਵਾਰ ਨੂੰ ਕਰਵਾਇਆ ਕਰਵਾਉਣ ਜਾ ਰਹੇ ਹਾਂ, ਜਿਹੜਾ ਕਿ ਜਿਹੜਾ ਖੂਨਦਾਨ ਕੈਂਪ ਹੈਗਾ ਉਹ ਮੋਹਨ ਦੇਈ ਓਸਵਾਲ ਕੈਂਸਰ ਹਸਪਤਾਲ ਸਵੇਰੇ ਦਸ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਚੱਲੇਗਾ। ਤੇ ਨਾਲ ਦੀ ਨਾਲ ਅਸੀਂ ਜਿਹੜਾ ਹਰ ਸਾਲ ਜਿਹੜਾ ਹੈਗਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੀ ਮਦਦ ਦੇ ਨਾਲ ਜਿਹੜਾ ਇਹ ਇੱਕ ਬੁੱਕ ਕੰਪੀਟੀਸ਼ਨ ਹੁੰਦਾ, ਤੇ ਇਸ ਵਾਰ ਪੰਦਰਵਾਂ ਜਿਹੜਾ ਕੰਪੀਟੀਸ਼ਨ ਹੈਗਾ, ਉਹ ਲੁਧਿਆਣੇ ਦੇ ਵੱਖ-ਵੱਖ ਸੈਂਟਰਾਂ ਦੇ ਵਿੱਚ ਪੱਚੀ ਅਗਸਤ ਦੇ ਐਤਵਾਰ ਨੂੰ, ਜਿਹਦੇ ਵਿੱਚ ਅਸੀਂ ਲੁਧਿਆਣੇ ਦੇ ਵੱਖ-ਵੱਖ ਸੈਂਟਰਾਂ ਦੇ ਥਰੂ ਜਿਹੜੇ ਬੱਚੇ ਹੈਗੇ ਪਾਰਟੀਸਪੇਟ ਕਰਨਗੇ। ਤੇ ਉਹਦੇ ਵਿੱਚ ਇਸ ਤਰੀਕੇ ਨਾਲ ਜਿਹੜੇ ਇਨਾਮ ਹੈਗੇ ਆ, ਛੇਵੀਂ ਤੋਂ ਲੈ ਕੇ ਪਲੱਸ ਟੂ ਤੱਕ ਤੇ ਪਲੱਸ ਟੂ ਤੋਂ ਲੈ ਕੇ ਜਿਹੜੇ ਹੈਗੇ ਆ ਚਾਲੀ ਸਾਲ ਦੀ ਉਮਰ ਤੱਕ, part A, part B। Part A ਦਾ ਪਹਿਲਾ ਇਨਾਮ ਪੰਜਾਹ ਹਜ਼ਾਰ, ਦੂਸਰਾ ਵੀਹ ਹਜ਼ਾਰ, ਤੀਸਰਾ ਦਸ ਹਜ਼ਾਰ। ਉਸੇ ਤਰੀਕੇ ਨਾਲ ਸੈਕਿੰਡ ਪਾਰਟ ਦੇ ਵਿੱਚ ਜਿਹੜਾ ਹੈਗਾ ਇਹ ਪਹਿਲਾ ਇਨਾਮ ਪੰਜਾਹ ਹਜ਼ਾਰ, ਦੂਸਰਾ ਵੀਹ ਹਜ਼ਾਰ, ਤੀਸਰਾ ਦਸ ਹਜ਼ਾਰ। ਇਸ ਤੋਂ ਇਲਾਵਾ ਪੂਰੇ ਪੰਜਾਬ ਪੱਧਰ ਦੇ ਵਿੱਚੋਂ ਜਿਹੜੇ ਮੈਰਿਟ ਦੇ ਆਣਗੇ ਬੱਚੇ, ਢਾਈ ਸੌ ਬੱਚੇ ਅਸੀਂ ਸਿਲੈਕਟ ਕਰਾਂਗੇ, ਜਿਨ੍ਹਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੇ ਜਿਹੜੇ ਹੈਗੇ ਆ ਇਨਾਮ ਜਿਹੜੇ ਹੈਗੇ ਆ ਅਸੀਂ ਦੇਣ ਜਾ ਰਹੇ ਹਾਂ। ਇਸ ਕਰਕੇ ਜਿਹੜੀ ਸਾਡੀ ਆਰਗੇਨਾਈਜੇਸ਼ਨ ਆ, ਇਹਦਾ ਮੋਟਿਵ ਇਹੀ ਆ, ਜਿਹੜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਵਿਚਾਰ ਆ, ਉਹਨਾਂ ਨੂੰ ਅਸੀਂ ਕਿੱਦਾਂ ਲੈ ਕੇ ਜਾਈਏ। ਤੇ ਅਸੀਂ ਇੱਕ ਜਿਹੜਾ ਆਲਰੇਡੀ ਸਾਰਾ ਜਿਹੜਾ ਹੈਗਾ ਅਸੀਂ ਪ੍ਰੋਗਰਾਮ ਪਲਾਨ ਕੀਤੇ ਹੋਏ ਆ, ਜਿਹੜੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ।
Doctor B R Ambedkar foundation ਦੇ ਸਾਥੀ ਹਾਂ ਸਾਰੇ, ਤੇ ਮੇਰੀ ਟੀਮ ਜਿਹੜੀ doctor B R Ambedkar youth foundation ਸਾਡੇ ਨਾਲ ਕੰਮ ਕਰਦੀ ਆ।
ਕੀ ਬੋਲੋ,
ਤੇ ਅਸੀਂ ਜਿਹੜਾ ਅੱਜ ਕ੍ਰਿਕਟ ਟੂਰਨਾਮੈਂਟ ਕਰਵਾਇਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਇੱਕ ਸੌ ਤੇਤੀਵੇਂ ਜਨਮ ਦਿਵਸ ਨੂੰ ਸਮਰਪਿਤ ਕਰਵਾਇਆ ਹੈ। ਤੇ ਪੰਜਾਬ ਦੇ ਅੰਦਰ ਜੋ ਨਸ਼ਿਆਂ ਦਾ ਹੜ੍ਹ ਵੱਧ ਰਿਹਾ, ਉਸ ਨੂੰ ਰੋਕਣ ਦੇ ਠੱਲ੍ਹ ਪਾਉਣ ਲਈ ਜਿਹੜੇ ਨੌਜਵਾਨ ਪੀੜ੍ਹੀ ਆ, ਉਹਨੂੰ ਖੇਡਾਂ ਦੇ ਵਿੱਚ ਉਤਸ਼ਾਹਿਤ ਕਰਨ ਵਾਸਤੇ ਜਿਹੜਾ ਅੱਜ ਪਹਿਲਾ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਵਾਇਆ।
ਆਈਡੀ ਭੇਜੀ ਮੈਂ, ਆਈਡੀ ਭੇਜੀ ਮੈਂ।
ਉਹਦੇ ਵਿੱਚ ਸੋਲਾਂ ਟੀਮਾਂ ਨੇ ਭਾਗ ਲਿਆ। ਜਿਸ ਤਰ੍ਹਾਂ ਤੁਹਾਨੂੰ ਸਾਡੇ ਟੀਮ ਦੇ ਜਨਰਲ ਸਕੱਤਰ ਸਾਰਾ ਕੁਝ ਤੁਹਾਨੂੰ ਦੱਸ ਕੇ ਗਏ ਆ। ਅਸੀਂ ਹਮੇਸ਼ਾ ਸਾਡੀ ਜਿਹੜੀ ਫਾਊਂਡੇਸ਼ਨ ਟੀਮ ਆ, ਲਗਾਤਾਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਤੱਕ ਅਸੀਂ ਚਾਲੀ ਤੋਂ ਪੰਜਾਹ ਪ੍ਰੋਗਰਾਮ ਕਰਵਾ ਚੁੱਕੇ ਹਾਂ, ਜਿਹਦੇ 'ਚ ਸਾਡਾ ਪਹਿਲਾ ਕ੍ਰਿਕਟ ਟੂਰਨਾਮੈਂਟ ਪਹਿਲਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਬਲੱਡ ਟੂਰਨਾ ਬਲੱਡ ਕੈਂਪ ਆ ਜਿਹੜਾ ਅਠਾਈ ਅਪ੍ਰੈਲ ਦਿਨ ਐਤਵਾਰ ਨੂੰ ਮੋਹਨ ਦੇ ਓਸਵਾਲ 'ਚ ਲਗਵਾ ਰਹੇ ਹਾਂ। ਅਤੇ ਉਸ ਤੋਂ ਬਾਅਦ ਇੱਕ ਸਾਡਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਸਾਡੀ ਪੰਜਾਬ ਦੀ ਟੀਮ ਹੈ, ਜਿਹੜੀ ਅਸੀਂ ਲਗਾਤਾਰ ਹਰ ਸਾਲ ਜਿਹੜਾ ਪੰਦਰਵਾਂ ਕੰਪੀਟੀਸ਼ਨ ਹੈ, ਉਹ ਅਸੀਂ ਪੱਚੀ ਅਗਸਤ ਦਿਨ ਐਤਵਾਰ ਨੂੰ ਲੁਧਿਆਣੇ ਦੇ ਅੰਦਰ ਵੱਖ-ਵੱਖ ਸੈਂਟਰਾਂ 'ਚ ਕਰਵਾ ਰਹੇ ਹਾਂ।
ਠੀਕ।
ਧੰਨਵਾਦ।
ਇਹ ਸਾਡਾ ਕ੍ਰਿਕਟ ਟੂਰਨਾਮੈਂਟ, ਪਹਿਲਾ ਕ੍ਰਿਕਟ ਟੂਰਨਾਮੈਂਟ ਆ, ਜੋ ਕਿ ਬਾਬਾ ਸਾਹਿਬ ਦੇ ਨਾਮ ਨੂੰ ਘਰ ਘਰ ਪਹੁੰਚਾਉਣ ਦੇ ਲਈ ਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਮੁਕਤ ਰੱਖਣ ਲਈ ਬਸਤੀ ਜੋਧੇਵਾਲ ਦੇ ਥਾਣਾ ਦੇ ਸਾਹਮਣੇ ਕਰਵਾਇਆ ਜਾ ਰਿਹਾ ਹੈ। ਉਹਨਾਂ ਨੂੰ ਇਸ ਖੇਡਾਂ 'ਚ ਅਸੀਂ ਪਾਵਾਂਗੇ ਤਾਂ ਉਹ ਨਸ਼ੇ ਤੋਂ ਰਹਿਤ ਰਹਿਣਗੇ, ਦੂਰ ਰਹਿਣਗੇ। ਤਾਂ ਇਸ ਕਰਕੇ ਅਸੀਂ ਹਰੇਕ ਸਾਲ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਹਾਂ ਤੇ ਅਸੀਂ ਇੱਕ ਬਲੱਡ ਕੈਂਪ ਵੀ ਲਗਾ ਰਹੇ ਹਾਂ ਇਸ ਦੇ ਨਾਲ ਨਾਲ ਅਠਾਈ ਅਪ੍ਰੈਲ ਨੂੰ, ਜੋ ਕਿ ਸਾਨੂੰ ਪਤਾ ਹੈ ਕਿ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਲੁਧਿਆਣੇ ਦੇ ਵਿੱਚ ਤੇ ਅਕਸਰ ਹਸਪਤਾਲਾਂ ਦੇ ਵਿੱਚ ਬਲੱਡ ਦੀ ਬਹੁਤ ਜ਼ਰੂਰਤ ਪੈਂਦੀ ਹੈ। ਤਾਂ ਇਸ ਨੂੰ ਦੇਖਦੇ ਅਸੀਂ ਮੋਹਨ ਦਾਈ ਹਸਪਤਾਲ ਕੈਂਸਰ ਹਸਪਤਾਲ ਵਿੱਚ ਅਠਾਈ ਅਪ੍ਰੈਲ ਦੇ ਐਤਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਬਲੱਡ ਕੈਂਪ ਲਗਾ ਰਹੇ ਹਾਂ। Doctor Ambedkar youth foundation registered Ludhiana.
ਤੇ ਕਿੰਨਵਾਂ Blood camp ਲਗਾਇਆ ਜਾ ਰਿਹਾ ਤੁਹਾਡੇ ਵੱਲੋਂ?
ਇਹ ਦੂਸਰਾ ਬਲੱਡ ਕੈਂਪ ਹੈ ਜੀ।
ਤੇ ਇੱਕ ਮੈਨੂੰ ਇੱਕ ਚੀਜ਼ ਦੱਸੋ ਕਿ ਜਿਵੇਂ ਤੁਸੀਂ ਬਲੱਡ ਦੀ ਗੱਲ ਕਰਦੇ ਹੋ, ਕਈ ਵਾਰ ਇਸ ਤਰ੍ਹਾਂ ਹੁੰਦਾ ਵਾ ਕਿ ਲੋੜ ਦੇ ਉੱਪਰ ਆ ਕੇ ਕਿਸੇ ਨੂੰ ਬਲੱਡ ਨਹੀਂ ਮਿਲਦਾ ਹੈਗਾ। ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਕਿਹੜੇ ਕੰਟੈਕਟ ਨੰਬਰ ਆ?
ਸਾਡੇ ਸਕਰੀਨ ਤੇ ਅਸੀਂ ਤੁਹਾਨੂੰ ਨੰਬਰ ਦੇ ਦਾਂਗੇ, ਉਹਨਾਂ ਦੇ ਨੰਬਰਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਬਾਬਾ ਜੀ ਦਾ ਨਾਰਾ ਸੀਗਾ ਪੜ੍ਹੋ ਲਿਖੋ ਸੰਘਰਸ਼ ਕਰੋ ਤੇ ਜੀਵੋ, ਹਨਾ?
ਜੀ ਜੀ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪੜੋ ਪੜੋ ਜੁੜੋ ਸੰਘਰਸ਼ ਦੇ ਮਾਧਿਅਮ ਰਾਹੀਂ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ, ਦੇਖੋ, ਅਸੀਂ ਪੰਦਰਵਾਂ ਬੁੱਕ ਕੰਪੀਟੀਸ਼ਨ ਲੁਧਿਆਣੇ ਦੇ ਵਿੱਚ ਕਰਵਾਉਣ ਜਾ ਰਹੇ ਹਾਂ, ਜੋ ਕਿ ਲਗਾਤਾਰ ਚੌਦਾਂ ਸਾਲਾਂ ਤੋਂ ਚੱਲਦਾ ਆ ਰਿਹਾ ਆ ਤੇ ਲੁਧਿਆਣੇ ਦੇ ਵਿੱਚ ਅਸੀਂ ਵੱਖ-ਵੱਖ ਸੈਂਟਰ ਬਣਾ ਰਹੇ ਹਾਂ। ਪੜੋ ਜੁੜੋ ਜੁੜੋ ਦੇ ਸੰਘਰਸ਼ ਦੇ ਨਾਲ ਇਹੀ ਅਸੀਂ ਕਹਾਂਗੇ ਕਿ ਅਸੀਂ ਇਕੱਠੇ ਵੀ ਹਾਂ ਸਾਡੀ ਆਰਗੇਨਾਈਜੇਸ਼ਨ ਦੇ ਵੱਲੋਂ, ਤੇ ਅਸੀਂ ਬ- ਬੱਚਿਆਂ ਨੂੰ ਪੜ੍ਹਾਈ ਵੱਲ ਵੀ ਲੈ ਕੇ ਜਾ ਰਹੇ ਹਾਂ ਤੇ ਅਸੀਂ ਸੰਘਰਸ਼ ਵੀ ਕਰਦੇ ਹਾਂ।
ਬਾਬਾ ਸਾਹਿਬ ਦਾ ਜਨਮ ਦਿਹਾੜਾ ਅੱਜ, ਤੇ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਉੱਤੇ ਸਾਰੇ ਹੀ ਸੰਸਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਤੇ ਆਪਣੇ ਬੱਚਿਆਂ ਨੂੰ ਪੜ੍ਹਾਓ ਤੇ ਅੱਗੇ ਲੈ ਕੇ ਆਓ। ਸੋ ਮੈਂ ਇਹੀ ਕਹਿੰਦਾ, ਧੰਨਵਾਦ।